ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਹਰ ਐਤਵਾਰ ਨੂੰ ਆਪਾਂ ਮਰੀਜ਼ਾਂ ਨੂੰ ਦਵਾਈ ਦਿੰਨੇ ਆ। ਜਿਹੜਾ ਅੱਜ ਰੋਗ ਹੈ, ਇਹ ਨੱਕ ਦੀ ਹੱਡੀ ਨਾਲ ਸੰਬੰਧਿਤ ਹੈ। ਤੁਹਾਡੇ ਨੱਕ ਦੇ ਵਿੱਚ ਜਿੰਨਾ ਮਰਜ਼ੀ ਹੱਡੀ ਵਿੰਗੀ ਹੋ ਗਈ ਹੈ ਜਾਂ ਮਾਸ ਫੁੱਲਦਾ ਹੈ, ਜਿੱਡਾ ਮਰਜ਼ੀ ਤੁਹਾਨੂੰ ਪੁਰਾਣਾ ਨਜ਼ਲਾ ਹੈ, ਸਾਹ ਹੈ, ਦਮਾ ਹੈ, ਛਾਤੀ ਬਲੌਕ ਹੋ ਰਹੀ ਹੈ, ਪੁਰਾਣੀ ਖੰਘ ਹੈ, ਜਿੱਡਾ ਮਰਜ਼ੀ ਤੁਹਾਨੂੰ ਬਲਗਮ ਦਾ ਕੋਈ ਵੀ ਰੋਗ ਹੈ, ਛਿੱਕਾਂ ਨੇਗੀਆਂ, ਅਲਰਜੀ ਹੈਗੀ, ਵਾਰ-ਵਾਰ ਛਿੱਕਾਂ ਆਉਂਦੀਆਂ ਨੇ, ਤਾਂ ਇਹਦਾ ਬਿਲਕੁਲ ਸ਼ਰਤੀਆ ਇਲਾਜ ਗਰੰਟੀ ਸਟਾਂਪ ਪੇਪਰ ਤੇ ਲਿਖ ਕੇ ਆਪਾਂ ਇਸ ਚੀਜ਼ ਦਾ ਇਲਾਜ ਕਰਦੇ ਹਾਂ। ਜਿੱਡਾ ਮਰਜ਼ੀ ਕਿਸੇ ਨੂੰ ਪੁਰਾਣਾ ਨਜ਼ਲਾ ਹੈ, ਜਿੱਡਾ ਮਰਜ਼ੀ ਕਿਸੇ ਨੂੰ ਦਮਾ ਹੈ, ਜਿੰਨਾ ਮਰਜ਼ੀ ਪੁਰਾਣਾ ਸਾਹ ਦਾ ਰੋਗ ਹੈ, ਪੁਰਾਣੀ ਖੰਘ ਹੈ, ਇਹਦਾ ਬਿਲਕੁਲ ਸ਼ਰਤੀਆ ਇਲਾਜ ਕਰਦੇ ਹਾਂ। ਨੱਕ ਦੀ ਜਿੰਨੀ ਮਰਜ਼ੀ ਹੱਡੀ ਵਧੀ ਹੈ, ਮਾਸ ਫੁੱਲਦਾ ਜਾਂ ਤੁਹਾਨੂੰ ਅਲਰਜੀ ਹੈ ਕਿਸੇ ਵੀ ਧੂੜ ਮਿੱਟੀ ਤੋਂ, ਜਿੱਡੀ ਮਰਜ਼ੀ ਤੁਹਾਨੂੰ ਬਲਗਮ ਦੀ ਕੋਈ ਵੀ ਪ੍ਰੋਗਰਾਮ ਹੈ, ਛਾਤੀ ਬਲੌਕ ਹੈ, ਤਾਂ ਇਹਦਾ ਬਿਲਕੁਲ ਸ਼ਰਤੀਆ ਇਲਾਜ ਪਿੰਡ ਡਸਕੇ ਦੇ ਵਿੱਚ ਹਰ ਐਤਵਾਰ ਨੂੰ ਆਪਾਂ ਕਰਦੇ ਹਾਂ। ਮੈਂ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦਿੰਨਾ ਤੁਹਾਨੂੰ, ਇਹਨਾਂ ਵਿੱਚੋਂ ਕੋਈ ਵੀ ਰੋਗ ਹੈ ਉਹਦਾ ਸਟਾਂਪ ਪੇਪਰ ਤੇ ਲਿਖ ਕੇ ਗਰੰਟੀ ਦੇਵਾਂਗੇ। ਸ਼ਰਤੀਆ ਇਲਾਜ ਮਹਾਂਪੁਰਸ਼ਾਂ ਵੱਲੋਂ ਦੱਸੇ ਹੋਏ ਨੁਸਖੇ ਦਵਾਈ ਦੇ ਨਾਲ ਕਰਦੇ ਹਾਂ ਆਪਾਂ, ਨਬਜ ਦੇਖ ਕੇ। ਹਰ ਐਤਵਾਰ ਨੂੰ ਐਤਵਾਰ ਨੂੰ ਤੁਸੀਂ ਮਿਲ ਕੇ ਨਬਜ ਦਿਖਾ ਕੇ ਤੁਸੀਂ ਇਸ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਸੱਤ ਸੌ ਪੈਂਹਠ ਬਵੰਜਾ ਇੱਕ ਸੌ ਛਿਹੱਤਰ। ਤੇ ਸਾਡੇ ਨਾਂ ਤੇ ਠੱਗੀ ਵੀ ਬਹੁਤ ਚੱਲਦੀ ਹੈ, ਇਹਨਾਂ ਤੋਂ ਜ਼ਰੂਰ ਬਚ ਕੇ ਰਹੋ। ਆਪਾਂ ਡਾਕ ਰਾਹੀਂ ਕੋਈ ਦਵਾਈ ਨਹੀਂ ਭੇਜਦੇ, ਕੋਰੀਅਰ ਆਪਾਂ ਦਵਾਈ ਕੋਈ ਨਹੀਂ ਕਰਦੇ, ਕਿਸੇ ਤੋਂ ਖਾਤੇ 'ਚ ਅਸੀਂ ਪੈਸੇ ਨਹੀਂ ਪਵਾਉਂਦੇ। ਤੇ ਸਾਡੇ ਨਾਂ ਤੇ ਕੋਈ ਤੁਹਾਨੂੰ ਡਾਕ ਰਾਹੀਂ ਦਵਾਈ ਭੇਜੇ, ਕੋਰੀਅਰ ਰਾਹੀਂ ਦਵਾਈ ਭੇਜੇ ਜਾਂ ਖਾਤੇ 'ਚ ਪੈਸੇ ਪਵਾਵੇ, ਉਹਨਾਂ ਤੋਂ ਬਚ ਕੇ ਰਹੋ। ਅਸੀਂ ਦਵਾਈ ਕੋਰੀਅਰ ਨਹੀਂ ਕਰਦੇ। ਸਾਨੂੰ ਪਿੰਡ ਡਸਕੇ ਦੇ ਵਿੱਚ ਤੁਸੀਂ ਮਿਲ ਕੇ ਨਬਜ ਦਿਖਾ ਕੇ ਫਿਰ ਦਵਾਈ ਲਓ ਔਰ ਗਰੰਟੀ ਲਿਖ ਕੇ ਦੇਵਾਂਗੇ। ਅਸੀਂ ਇਹਨਾਂ ਬਿਮਾਰੀਆਂ ਦੀ ਗਰੰਟੀ ਦੇ ਨਾਲ ਇਲਾਜ ਕਰਦੇ ਹਾਂ। ਸੋ ਕਿਸੇ ਤੋਂ ਵੀ ਦਵਾਈ ਕੋਰੀਅਰ ਨਾ ਮੰਗਾਇਓ, ਅਸੀਂ ਦਵਾਈ ਕੋਰੀਅਰ ਨਹੀਂ ਕਰਦੇ। ਸਾਡੇ ਨਾਂ ਤੇ ਕਈ ਵਾਰੀ ਫੇਕ ਅਕਾਊਂਟ ਬਣਾ ਕੇ ਸਾਡੀ ਹੋਈ ਫੋਟੋ ਲਾ ਕੇ ਤੁਹਾਡੇ ਤੋਂ ਠੱਗੀ ਮਾਰਦੇ ਆ, ਉਹਨਾਂ ਤੋਂ ਬਚ ਕੇ ਰਹੋ। ਆਪਾਂ ਸਿਰਫ ਐਤਵਾਰ ਨੂੰ ਦਵਾਈ ਦਿੰਦੇ ਆ ਔਰ ਆਪਣੇ ਕੋਲੇ ਆਉਣਾ ਹੀ ਪੈਂਦਾ ਮਰੀਜ਼ ਨੂੰ। ਸੋ ਇਹਨਾਂ ਤੋਂ ਬਚ ਕੇ ਰਹੋ। ਹਰ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ ਤੁਸੀਂ ਆਪਣੇ ਰੋਗਾਂ ਦਾ ਇਲਾਜ ਕਰਵਾ ਸਕਦੇ ਹੋ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਸੋ ਤੁਹਾਡਾ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।